ਮੌਲੀ ਵਾਲਿਆਂ ਦੀ ਸਰਾਂ ਵਿੱਚ ਸਾਲਾਨਾ ਲੰਗਰ ਭੰਡਾਰਾ, ਮਹਾਮਾਈ ਦਾ ਲੰਗਰ ਭੰਡਾਰਾ ਲਗਾਇਆ ਜਾ ਰਿਹਾ। ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ। ਜੈ ਮਾਂ ਲਕਸ਼ਮੀ ਨੌਜਵਾਨ ਸਮਿਤੀ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਲੰਗਰ ਭੰਡਾਰਾ ਗਗਰੇਟ ਅਤੇ ਮੁਬਾਰਕਪੁਰ ਦੇ ਵਿਚਾਲੇ ਰੇਲਵੇ ਲਾਈਨਾਂ ਦੇ ਕੋਲ, ਜਿੱਥੇ ਰੇਲਵੇ ਲਾਈਨਾਂ ਹੈ, ਉੱਥੇ ਸਾਲਾਨਾ ਲੰਗਰ ਭੰਡਾਰਾ ਜਿਹੜਾ ਲਗਾਇਆ ਜਾ ਰਿਹਾ। ਸੋ ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਸੰਗਤਾਂ ਨੂੰ ਹੁਣ ਪਹਿਲਾਂ ਸਵੇਰ ਤੋਂ ਵੱਖ-ਵੱਖ ਲੰਗਰ ਭੰਡਾਰੇ ਚੱਲ ਰਹੇ ਸੀ, ਹੁਣ ਅ, ਗੋਲਗੱਪੇ ਟਿੱਕੀ ਚੱਲ ਰਹੀ ਹੈ। ਲੈ ਚੱਲਦੇ ਹਾਂ ਤਸਵੀਰਾਂ ਦੇ ਨਾਲ। ਦੇਖ ਸਕਦੇ ਤੁਸੀਂ ਸਿੱਧੀਆਂ ਤਸਵੀਰਾਂ ਦੇ ਵਿੱਚ, ਜਿੱਥੇ ਸੇਵਾਦਾਰ ਆਪਣੇ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ।
ਆਜੋ ਭਗਤ ਜੀ, ਗਰਮਾ ਗਰਮ ਚਾਹ ਨਾਲ ਛਕ ਕੇ ਜਾਓ। ਭਗਤ ਜੀ ਆਜੋ, ਭਗਤ ਜੀ ਆਜੋ, ਜੈ ਮਾਤਾ ਦੀ ਭਗਤ ਜੀ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਆਜੋ ਭਗਤ ਜੀ ਆਜੋ, ਲੈ ਭਗਤ ਜੀ ਆਜੋ। ਛੋਲੇ ਭਟੂਰੇ, ਬਜਰੰਗਾ ਚਾਰ, ਆਜੋ ਭਗਤ ਜੀ ਆਜੋ। ਚਾਹ ਗਰਮਾ ਗਰਮ, ਪਾਣੀ ਠੰਡਾ। ਬੱਚਿਆਂ ਵਾਸਤੇ ਦੁੱਧ ਲਿਆ, ਬੋਤਲਾਂ ਲੈ ਕੇ ਦੁੱਧ ਲੈ ਸਕਦੇ ਹੋ। ਆਰਾਮ ਨਾਲ ਬਹਿ ਕੇ ਲੰਗਰ ਛਕੋ ਭਗਤ ਜੀ, ਆਰਾਮ ਨਾਲ, ਪੱਖੇ ਲੱਗੇ ਹੋਏ ਭਗਤ ਜੀ, ਆਜੋ ਆਜੋ ਭਗਤ ਜੀ ਆਜੋ। ਛੋਲੇ ਭਟੂਰੇ ਆਜੋ, ਲਾ ਲਓ ਗੱਡੀ ਸਾਈਡ ਤੇ। ਛੋਲੇ ਭਟੂਰੇ ਨਾਸ਼ਤਾ ਕਰਕੇ ਜਾਓ ਭਗਤ ਜੀ, ਆਜੋ। ਲਾ ਲਓ ਗੱਡੀ ਸਾਈਡ ਤੇ ਭਗਤ ਜੀ, ਆਜੋ। ਲਾ ਲਓ, ਆਜੋ ਭਗਤ ਜੀ ਆਜੋ। ਲਾ ਲਓ ਗੱਡੀ ਸਾਈਡ ਤੇ ਭਗਤ ਜੀ, ਲੰਗਰ ਛਕ ਕੇ ਜਾਓ ਭਗਤ ਜੀ। ਆਜੋ ਭਗਤ ਜੀ ਆਜੋ।
ਜੈ ਮਾਤਾ ਦੀ ਸਾਰਿਆਂ ਨੂੰ, ਭਗਤਾਂ ਨੂੰ। ਛੋਲੇ ਭਟੂਰਿਆਂ ਦਾ ਲੰਗਰ ਜਿਹੜਾ ਉਹ ਹਲਵਾਈ ਬਣਾ ਰਹੇ ਆ। ਮੌਸਮ ਵੀ ਵਧੀਆ ਹੋ ਗਿਆ। ਸੇਵਾਦਾਰ ਆਪਣੇ ਆਪਣੀਆਂ ਸੇਵਾਵਾਂ ਦਿੰਦੇ ਹੋਏ, ਹਲਵਾਈ ਲੰਗਰ ਭੰਡਾਰਾ ਤਿਆਰ ਕਰਦੇ ਹੋਏ, ਇੱਧਰ ਸਬਜ਼ੀਆਂ ਕੱਟ ਹੋ ਰਹੀਆਂ, ਸੇਵਾਦਾਰ ਆਪਣੀਆਂ ਆਪਣੀਆਂ ਸੇਵਾ ਦਿੰਦੇ ਆ ਤੇ ਲੰਗਰ ਤਕਰੀਬਨ ਤਕਰੀਬਨ ਸਵੇਰ ਤੋਂ ਹੀ ਚਾਲੂ ਹੈ। ਹਰ ਇੱਕ ਪ੍ਰਕਾਰ ਦਾ ਜਿਹੜਾ ਲੰਗਰ ਇੱਥੇ ਛਕਾਇਆ ਜਾਂਦਾ। ਸਮਿਤੀ ਦੇ ਪ੍ਰਧਾਨ ਅਤੇ ਸੇਵਾਦਾਰਾਂ ਵੱਲੋਂ ਦੱਸਿਆ ਗਿਆ ਕਿ ਪੰਦਰਾਂ ਸਾਲਾਨਾ ਲੰਗਰ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸਾਰੇ ਐਨ ਆਰ I ਵੀਰਾਂ ਅਤੇ ਭੈਣਾਂ ਭਰਾਵਾਂ ਦੇ ਜਿੰਨੇ ਵੀ ਸਹਿਯੋਗੀ ਸੱਜਣ, ਉਹਨਾਂ ਦੇ ਸਹਿਯੋਗ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਂਮਾਈ ਦੇ ਮੇਲੇ ਦੇ ਸੰਬੰਧ ਵਿੱਚ ਗਗਰੇਟ ਮੁਬਾਰਕਪੁਰ ਤੇ ਲਾਈਨਾਂ ਦੇ ਕੋਲ ਇਹ ਲੰਗਰ ਭੰਡਾਰਾ ਸਜਾਇਆ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਦੇ ਵਿੱਚ, ਜਿੱਥੇ ਸੰਗਤਾਂ ਬੜੇ ਸਤਿਕਾਰ ਸਹਿਤ ਸੇਵਾਦਾਰਾਂ ਵੱਲੋਂ ਰੋਕ ਕੇ ਮਹਾਂਮਾਈ ਦਾ ਲੰਗਰ ਭੰਡਾਰਾ ਛਕਾਇਆ ਜਾ ਰਿਹਾ। ਸੋ ਲੰਗਰ ਛਕਦੀਆਂ ਹੋਈਆਂ ਸੰਗਤਾਂ ਤੇ ਸੇਵਾਦਾਰ ਆਪਣੀਆਂ ਆਪਣੀਆਂ ਸੇਵਾਵਾਂ ਨਿਭਾਉਣ ਉਪਰੰਤ ਵਿਸ਼ਰਾਮ ਕਰਦੇ ਹੋਏ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਭੈਣਾਂ, ਜਿਨ੍ਹਾਂ ਵੱਲੋਂ ਆਪੋ ਆਪਣੀਆਂ ਨਿਰੰਤਰ ਸੇਵਾ ਪਿਛਲੇ ਅਠਾਈ ਤਰੀਕ ਤੋਂ ਲੈ ਕੇ ਇੱਕ ਅਗਸਤ ਤੱਕ ਜਿਹੜੀ ਇਹ ਸੇਵਾ ਨਿਰੰਤਰ ਚੱਲਦੀ ਆ। ਸੋ ਇੱਧਰ ਆਲੂ ਛਿੱਲਣ ਦੀ ਸੇਵਾ ਤੇ ਨਾਲ ਨਾਲ ਵੱਖ-ਵੱਖ ਸੇਵਾਦਾਰ ਆਪਣੇ ਆਪਣੀਆਂ ਸੇਵਾਵਾਂ ਦਿੰਦੇ ਹੋਏ ਤੁਸੀਂ ਦੇਖ ਰਹੇ ਹੋ। ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਔਰ ਲੈ ਚੱਲਦੇ ਹਾਂ ਤੁਹਾਨੂੰ ਸਮਿਤੀ ਦੇ ਸਾਰੇ ਮੈਂਬਰਾਂ ਨਾਲ ਗੂੰਜਦੇ ਜੈਕਾਰਿਆਂ ਦੇ ਨਾਲ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਆਇਓ ਆਇਓ ਭਗਤ ਜੀ, ਮੈਗੀ ਮੈਗੀ, ਗਰਮਾ ਗਰਮ ਮੈਗੀ। ਆਪਣੀ ਲੋੜ ਅਨੁਸਾਰ ਮੈਗੀ ਪਵਾਓ, ਝੂਠ ਨਾ ਛੱਡਿਓ ਭਗਤ ਜੀ। ਮੈਗੀ ਮੈਗੀ, ਗਰਮਾ ਗਰਮ ਮੈਗੀ, ਮਸਾਲੇਦਾਰ ਮੈਗੀ।
ਮੰਜੇ ਦਿਓ ਜੈ ਮਾਤਾ ਦੀ।
ਆਜੋ ਆਜੋ ਭਗਤ ਜੀ, ਮੈਗੀ। ਆਜੋ ਭਗਤ ਜੀ, ਆਜੋ, ਪਾਸਤਾ ਖਾ ਕੇ ਜਾਓ। ਜੈ ਮਾਤਾ ਦੀ। ਆਜੋ ਆਜੋ ਭਗਤ ਜੀ, ਮੈਗੀ ਮੈਗੀ।
ਦੀ। ਬੋਲ ਸਾਚੇ ਦਰਬਾਰ, ਬੋਲ ਸਾਚੇ ਦਰਬਾਰ।
ਰੂਹ ਅਫਜ਼ਾ ਠੰਡਾ ਠੰਡਾ ਰੂਹ ਅਫਜ਼ਾ। ਆਜੋ ਆਜੋ ਭਗਤ ਜੀ, ਪੰਜਾਬੀ ਖਾਣਾ, ਉਸ ਤੋਂ ਬਾਅਦ ਠੰਡਾ। ਆਜੋ ਆਜੋ ਭਗਤ ਜੀ, ਆਜੋ। ਲਾਈਨ ਲਗਾ ਕੇ ਭਗਤ ਜੀ, ਖਾਲੀ ਗਲਾਸ ਕੱਪ ਦੇ ਵਿੱਚ ਰੱਖੋ ਜੀ। ਰੱਖਣੇ ਭਗਤ ਜੀ, ਲਾਈਨ ਲਗਾ ਕੇ ਰੂਹ ਅਫਜ਼ਾ ਪੀਓ।
ਲਓ ਜੀ, ਸ਼ੁਰੂ ਹੋ ਗਿਆ ਡੋਸਾ। ਡੋਸੇ ਦਾ ਲੰਗਰ ਜਿਹੜਾ ਸ਼ੁਰੂ ਕਰ ਦਿੱਤਾ ਆ।
ਆਜੋ ਭਗਤ ਜੀ, ਆਜੋ।
ਡੋਸਾ,
ਜੈ ਮਾਤਾ ਦੀ ਭਗਤ ਜੀ।
ਮਸਾਲਾ ਡੋਸਾ, ਡੋਸਾ।
ਆਜੋ ਭਗਤ ਜੀ, ਆਜੋ। ਨੰਬਰ ਲਿਆ ਲਿਆ
ਮੌਸਮ ਬੜਾ ਖੁਸ਼ਨੁਮਾਰ ਹੋ ਗਿਆ, ਬਾਰਿਸ਼ ਦਾ ਮੌਸਮ ਸ਼ੁਰੂ ਹੋ ਗਿਆ ਆ ਤੇ ਉਹਦੇ ਨਾਲ ਨਾਲ
ਛਿਆਲੀ ਛੱਤੀ ਸੈਂਤੀ ਸੈਂਤੀ, ਉਹ ਪਿੱਛੇ ਹੈਗਾ ਨੰਬਰ
ਲਓ ਜੀ, ਲੰਗਰ ਦੇ ਨਾਲ ਨਾਲ ਬਾਰਿਸ਼ ਬਾਰਿਸ਼ ਵੀ ਸ਼ੁਰੂ ਹੋ ਚੁੱਕੀ ਆ। ਔਰ ਇਸ
ਸੱਤਰ ਜ਼ੀਰੋ ਚਾਰ ਵਜੇ ਥੱਲੇ ਲਾ ਲਾ ਉਹਨੂੰ ਗੱਡੀ ਨੂੰ। ਕਾਲੇ ਰੰਗ ਦੀ ਸਕੂਟਰੀ ਐਕਟਿਵਾ ਥੱਲੇ ਖੜੀ, ਉੱਪਰ ਖੜੀ ਆ ਚਿੱਟੀ ਪੱਟੀ ਤੋਂ।
ਲਓ ਜੀ, ਟਿੱਕੀ ਦੇ ਨਾਲ ਡੋਸਾ ਸ਼ੁਰੂ।
ਪਚਾਸੀ ਬਤਾਲੀ, ਇਹ ਵੀ ਗੱਡੀ ਥੱਲੇ ਕਰ ਲਿਆ ਜਾਂਦੇ ਆ, ਫੇਰ ਕਹੋਗੇ ਦੱਸਿਆ ਨਹੀਂ। ਥੱਲੇ ਕਰ ਲੈ ਭਗਤ ਜੀ, ਥੱਲੇ। ਰੋਡ ਦੇ ਉੱਪਰ ਕੋਈ ਖੜੇ ਨਾ ਹੋ, ਗੱਡੀਆਂ ਮੋਟਰਸਾਈਕਲ ਬਹੁਤ ਤੇਜ਼ ਆਉਂਦੇ ਆ।
ਡੋਸਾ ਛਕਦੇ ਹੋਏ ਸੰਗਤਾਂ ਵਾਸਤੇ ਬੈਠਣ ਦਾ ਪ੍ਰਬੰਧ ਪੂਰਾ ਡੋਸਾ ਛਕਣ ਦਾ।
ਹੈਲੋ, ਅੰਦਰ ਵੀ ਨਹੀਂ ਲੱਗੀ ਛੋਟੇ ਆ ਜਾਣੇ ਦੂਜੀ ਦੂਜੀ।
ਲਓ ਜੀ, ਡੋਸਾ ਚੱਲਦਾ ਹੋਇਆ। ਸਾਡੇ ਤੋਤਾ ਭਾਜੀ ਹੋਣੀ ਮੀਂਹ ਦਾ ਆਨੰਦ ਮਾਣਦੇ ਹੋਏ।
ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ।
ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ।
ਆਇਓ ਭਗਤ ਜੀ,
ਬਹੁਤ ਹੀ ਵਧੀਆ ਮੌਸਮ ਹੋ ਗਿਆ ਆ, ਠੰਡਾ ਠੰਡਾ ਮੌਸਮ ਹੋ ਗਿਆ। ਡੋਸੇ ਦਾ ਆਨੰਦ ਲੈਂਦੇ ਛੋਟੇ ਛੋਟੇ ਬੱਚੇ ਡੋਸਾ।
ਵਰਖਾ ਬਹੁਤ ਹੋ ਰਹੀ ਆ ਤੇ ਨਾਲ ਨਾਲ ਡੋਸਾ, ਗਰਮਾ ਗਰਮ ਡੋਸਾ। ਹਾਂਜੀ, ਗਰਮਾ ਗਰਮ ਡੋਸਾ। ਬਾਰਿਸ਼ ਬਹੁਤ ਵਧੀਆ ਹੋ ਰਹੀ ਆ, ਮੌਸਮ ਵਧੀਆ ਹੋ ਗਿਆ। ਵਾਹ।
ਆਜੋ ਆਜੋ ਭਾਈ, ਟਿੱਕੀ ਡੋਸਾ ਗਰਮ ਗਰਮ, ਆਜੋ। ਆਜੋ ਭਾਈ ਜੀ, ਆਜੋ, ਟਿੱਕੀ ਡੋਸਾ ਗਰਮ ਗਰਮ, ਆਜੋ। ਆਜੋ ਭਾਈ, ਆਜੋ, ਟਿੱਕੀ ਟਿੱਕੀ ਟਿੱਕੀ, ਗਰਮ ਗਰਮ ਟਿੱਕੀ। ਆਜੋ ਭਾਈ ਜੀ, ਆਜੋ।
ਵਰਦੇ ਮੀਂਹ ਦੇ ਵਿੱਚ ਨੌਜਵਾਨ ਸੇਵਾ ਕਰਦੇ ਹੋਏ ਭਾਂਡੇ ਧੋਣ ਦੀ, ਭਾਂਡਿਆਂ ਦੀ ਸੇਵਾ ਦੇ ਨਾਲ ਨਾਲ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਕਾਫੀ ਵਰਦਾ ਮੀਂਹ। ਚਿੰਤਪੁਰਨੀ, ਗਗਰੇਟ, ਮੁਬਾਰਕਪੁਰ ਲਾਈਨਾਂ ਦੇ ਕੋਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਲੰਗਰ ਭੰਡਾਰਾ ਲਗਾਇਆ ਜਾ ਰਿਹਾ ਫਗਵਾੜੇ ਦੇ ਫੋਟੋਗ੍ਰਾਫਰ ਵੀਰਾਂ ਵੱਲੋਂ। ਜੈ ਮਾਂ ਲਕਸ਼ਮੀ ਸਮਿਤੀ ਫਗਵਾੜਾ ਦੇ ਨੌਜਵਾਨ ਵੀਰ, ਜਿੰਨੇ ਵੀ ਭੈਣ ਭਰਾ ਸਾਰੇ ਇੱਥੇ ਸੇਵਾ ਦੇਣ ਆਏ ਆ। ਅੱਜ ਮੀਂਹ ਪੈਂਦੇ, ਵਰਦੇ ਮੀਂਹ ਦੇ ਵਿੱਚ ਟਿੱਕੀ ਦਾ ਲੰਗਰ ਦੇ ਨਾਲ ਡੋਸ ਡੋਸਾ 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 ਡੋਸਾ।
ਆਜੋ ਭਗਤ ਜੀ, ਆਜੋ, ਟਿੱਕੀ ਡੋਸਾ ਗਰਮ ਗਰਮ, ਡੋਸਾ ਗਰਮ ਗਰਮ, ਗਰਮ ਟਿੱਕੀ। ਆਜੋ ਭਗਤ ਜੀ, ਆਜੋ।
ਇਹ ਗੋਲ ਗੱਪੇ ਹੋ ਗਿਆ ਸ਼ੁਰੂ, ਗੋਲ ਗੱਪਿਆਂ ਦਾ ਲੰਗਰ ਸ਼ੁਰੂ ਕਰ ਦਿੱਤਾ ਆ ਨੌਜਵਾਨਾਂ ਨੇ।
ਆਜੋ ਭਗਤ ਜੀ, ਆਜੋ, ਗੋਲ ਗੱਪਿਆਂ ਤੇ ਹਰੀ, ਆਜੋ ਭਗਤ ਜੀ।
ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ।
ਆਜੋ ਭਗਤ ਜੀ, ਆਜੋ, ਟਿੱਕੀ ਟਿੱਕੀ ਗਰਮ, ਗੋਲ ਗੱਪੇ ਕਰਾਰੇ।
ਗੋਲ ਗੱਪੇ, ਗੋਲ ਗੱਪੇ ਕਰਾਰੇ।
ਆਜੋ ਭਗਤ ਜੀ, ਆਜੋ, ਗੋਲ ਗੱਪੇ ਕਰਾਰੇ, ਗੋਲ ਗੱਪੇ।
ਵਰਦੇ ਮੀਂਹ ਦੇ ਵਿੱਚ ਸੰਗਤਾਂ ਜਾ ਰਹੀਆਂ।
ਆਜੋ ਭਗਤ ਜੀ, ਆਜੋ, ਟਿੱਕੀ ਟਿੱਕੀ ਗਰਮ।
ਤਕਰੀਬਨ ਤਕਰੀਬਨ ਦੋ ਘੰਟੇ ਮੀਂਹ ਲਗਾਤਾਰ ਪਿਆ। ਸੰਗਤਾਂ ਵਰਦੇ ਮੀਂਹ ਦੇ ਵਿੱਚ ਜਾ ਰਹੀਆਂ, ਸੰਗਤਾਂ ਛਕ ਰਹੀਆਂ ਗੋਲ ਗੱਪੇ, ਟਿੱਕੀ। ਹੁਣ ਟਿੱਕੀ ਦਾ ਲੰਗਰ ਚੱਲਦੇ ਆ, ਨਾਲ ਨਾਲ ਗੋਲ ਗੱਪਿਆਂ ਦਾ ਲੰਗਰ ਸ਼ੁਰੂ ਕੀਤਾ ਹੋਇਆ। ਬੱਚਿਆਂ ਵਾਸਤੇ ਦੁੱਧ ਦੇ ਨਾਲ ਹੁਣ ਚਾਹ।
ਆਜੋ, ਲੈ ਲਓ ਗੱਡੀ ਸਾਈਡ ਤੇ ਭਾਈ, ਟਿੱਕੀ ਗੋਲ ਗੱਪੇ ਕਰਾਰੇ, ਆ ਜਾਓ, ਆ ਜਾਓ।
ਦੁੱਧ, ਦੁੱਧ, ਦੁੱਧ।
ਜੈ ਮਾਤਾ ਦੀ ਭਗਤ ਜੀ, ਆ ਜਾਓ। ਟਿੱਕੀ ਟਿੱਕੀ ਗਰਮ ਗਰਮ, ਗੋਲ ਗੱਪੇ ਕਰਾਰੇ, ਆ ਜਾਓ ਗੋਲ ਗੱਪੇ ਕਰਾਰੇ।
ਬੱਚਿਆਂ ਵਾਸਤੇ ਦੁੱਧ। ਦੁੱਧ, ਦੁੱਧ, ਦੁੱਧ।
ਕਰਾਰੇ, ਆ ਜਾਓ, ਪਾਣੀ ਠੰਡਾ
ਚਾਹ, ਬੱਚਿਆਂ ਵਾਸਤੇ ਦੁੱਧ।
ਪੀ ਕੇ ਜਾਓ ਭਗਤ ਜੀ। ਆਇਓ ਭਗਤ ਜੀ, ਆ ਜਾਓ। ਆਇਓ ਭਗਤ ਜੀ, ਆ ਜਾਓ। ਗੋਲ ਗੱਪੇ ਕਰਾਰੇ, ਟਿੱਕੀ ਗਰਮ ਗਰਮ, ਚਾਹ ਗਰਮ, ਪਾਣੀ ਠੰਡਾ ਪੀਓ ਭਗਤ ਜੀ, ਆ ਜਾਓ।
ਆ ਜਾਓ ਭਗਤ ਜੀ, ਆ ਜਾਓ। ਕਰੀਮ ਭੱਲਾ, ਕਰੀਮ ਭੱਲਾ, ਕਰੀਮ ਭੱਲਾ, ਆ ਜਾਓ ਭਗਤ ਜੀ, ਛਕ ਕੇ ਜਾਓ ਜੀ, ਆ ਜਾਓ। ਬੱਚਿਆਂ ਵਾਸਤੇ ਦੁੱਧ, ਦੁੱਧ, ਦੁੱਧ।
ਕਰੀਮ ਭੱਲੇ ਦੇ ਨਾਲ ਪਾਣੀ ਪੂਰੀ, ਗੋਲ ਗੱਪੇ ਚੱਲ ਰਹੇ ਆ।
ਆ ਜਾਓ ਭਗਤ ਜੀ, ਆ ਜਾਓ। ਕਰੀਮ ਭੱਲਾ, ਕਰੀਮ ਭੱਲਾ, ਕਰੀਮ ਭੱਲਾ, ਆ ਜਾਓ ਭਗਤ ਜੀ, ਆ ਜਾਓ, ਆ ਜਾਓ ਭਗਤ ਜੀ। ਕਰੀਮ ਭੱਲਾ ਛਕ ਕੇ ਜਾਓ, ਕਰੀਮ ਭੱਲਾ। ਆ ਜਾਓ ਭਗਤ ਜੀ, ਆ ਜਾਓ, ਆ ਜਾਓ। ਵੀਰੇ, ਗੱਡੀ ਪਾਰਕਿੰਗ ਏਦਾਂ ਨਾ ਕਰ ਰਸਤੇ ਵਿੱਚ ਵੀਰੇ, ਗੱਡੀ ਸਾਈਡ ਤੇ ਕਰਕੇ ਖੜੋ ਵੀਰ ਜੀ। ਆ ਜਾਓ ਜੀ, ਦਹੀਂ ਭੱਲਾ ਕੈਂਸਲ, ਕਰੀਮ ਭੱਲਾ ਭਗਤ ਜੀ। ਆ ਜਾਓ ਭਗਤ ਜੀ, ਆ ਜਾਓ।
ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਕਿੰਨਵਾਂ ਤੁਹਾਡਾ ਲੰਗਰ ਭੰਡਾਰਾ ਤੇ ਕਿਹੜੀ ਸਮਿਤੀ ਵੱਲੋਂ ਲਾ ਰਿਹਾ?
ਤੇ ਸਾਡਾ ਜਿਹੜਾ ਬਿੱਲ ਹੈਗਾ ਲੰਗਰ ਹੈ, ਜੈ ਮਾਂ ਲਕਸ਼ਮੀ ਨੌਜਵਾਨ ਧਾਰਮਿਕ ਕਮੇਟੀ ਵੱਲੋਂ, ਸਮਿਤੀ ਵੱਲੋਂ ਲਗਾਇਆ ਜਾ ਰਿਹਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪੰਦਰਾਂ ਸਾਡਾ ਲੰਗਰ ਮਾਤਾ ਚਿੰਤਪੁਰਨੀ ਦਰਬਾਰ ਵਿੱਚ ਲੱਗਿਆ, ਜਿਹਦੇ ਵਿੱਚ ਸਾਨੂੰ ਹਰੇਕ ਮੈਂਬਰ ਨੇ, ਹਰੇਕ ਧਾਰਮਿਕ ਸੰਸਥਾ ਨੇ, ਬਾਹਰ ਐਨ ਆਰ I ਬੰਦੇ ਸਾਡੇ ਜਿਹੜੇ ਬਾਹਰ ਫੋਟੋਗ੍ਰਾਫਰ ਗਏ ਹੋਏ ਆ, ਉਹਨਾਂ ਦਾ ਸਾਰਿਆਂ ਦਾ ਸਾਨੂੰ ਸਾਥ ਮਿਲਦਾ। ਇਸ ਸਾਲ ਵੀ ਉਹਨਾਂ ਨੇ ਹੁੰਮ ਹੁਮਾ ਕੇ ਸਾਡਾ ਸਾਥ ਦਿੱਤਾ, ਜਿਹਦੇ ਨਾਲ ਸਾਡਾ ਲੰਗਰ ਚਾਰ ਦਿਨ ਲਈ ਚੱਲ ਰਿਹਾ ਲਗਾਤਾਰ। ਉਹ ਮਹਾਮਾਈ ਦੀ ਕਿਰਪਾ ਆ, ਜਿਹਦੇ ਕਰਕੇ ਸਾਡਾ ਇਹ ਸਾਰਾ ਹੀ ਪ੍ਰੋਗਰਾਮ ਚੱਲ ਰਿਹਾ ਆ। ਉਹਦੇ ਨਾਲ ਸਾਡੇ ਮੈਂਬਰ ਜਿੰਨੇ ਵੀ ਹੈਗੇ ਸਾਡੇ ਨਾਲ ਜੁੜੇ ਹੋਏ ਆ।
ਇਹ ਕਿ- ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਲੱਗਿਆ ਜੀ ਨਾ?
ਇਹ ਸਾਡਾ ਚੱਲਦਾ ਜੀ ਉਨੱਤੀ, ਤੀਹ, ਇਕੱਤੀ, ਪਹਿਲੀ ਤੱਕ।
ਪਹਿਲੀ ਅਗਸਤ ਤੱਕ।
ਹਾਂਜੀ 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 ਪਹਿਲੀ ਅਗਸਤ ਕੱਲ੍ਹ ਤੱਕ ਆਪਣਾ, ਕੱਲ੍ਹ ਸਮਾਪਤੀ ਆ ਸਾਡੀ ਇਹ।
ਠੀਕ ਹੈ ਜੀ, ਅੱਜ ਤੀਹ ਤਰੀਕ ਹੈ।
ਹਾਂਜੀ, ਅੱਜ ਇਕੱਤੀ ਤਰੀਕ ਆ, ਕੱਲ੍ਹ ਲਾਸਟ ਤੱਕ ਆ, ਕੱਲ੍ਹ ਪਹਿਲੀ ਤਰੀਕ ਤੱਕ ਆ।
ਬਹੁਤ ਬਹੁਤ ਧੰਨਵਾਦ। ਕੱਲ ਪਹਿਲੀ ਤਰੀਕ, ਪਹਿਲੀ ਅਗਸਤ ਤੱਕ ਤੋਂ ਇਹ ਲੰਗਰ ਦੀ ਸਮਾਪਤੀ ਆ, ਉਨੱਤੀ ਤੋਂ ਸ਼ੁਰੂਆਤ ਹੋ ਕੇ ਸਾਰਿਆਂ ਨੂੰ
ਹਾਂਜੀ ਹਾਂਜੀ, ਉਨੱਤੀ ਤਰੀਕ, ਅਠਾਈ ਤਰੀਕ ਤੋਂ ਲੈ ਕੇ ਪਹਿਲੀ ਤੱਕ ਲਗਾਤਾਰ ਚੱਲ ਰਿਹਾ।
ਪਹਿਲੀ ਤੱਕ। ਇਹ ਲਾਉਂਦੇ ਕਿੱਥੇ ਲੰਗਰ ਜੀ ਇਹ?
ਇਹ ਆਪਣਾ ਜੀ ਮੋਲੀਆਂ ਦੀ ਸਰਾਂ ਆ, ਮੁਬਾਰਕਪੁਰ ਦੇ ਕੋਲ ਆ, ਜਿਹੜਾ ਕਿ ਇੱਥੋਂ ਚਿੰਤਪੁਰਨੀ ਤੋਂ ਘੱਟੋ ਪਿੱਛੇ ਵੀਹ ਕੁ ਕਿਲੋਮੀਟਰ ਪਿੱਛੇ ਆਪਾਂ ਲਗਾਈਦਾ ਆ। ਹਰ ਸਾਲ ਦੀ ਤਰ੍ਹਾਂ ਉੱਥੇ ਲੱਗਦਾ ਆ ਹਰ ਸਾਲ। ਇਹ ਸਾਡਾ ਪੰਦਰਵਾਂ ਵਿਸ਼ਾਲ ਭੰਡਾਰਾ ਚੱਲ ਰਿਹਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਜੈਕਾਰਾ ਸ਼ੇਰਾਂ ਵਾਲਾ।
ਬੋਲ ਸਾਚੇ ਦਰਬਾਰ।
ਜੈਕਾਰਾ ਮਾਂ ਚਿੰਤਪੁਰਨੀ ਦਾ।